ਜਿਹੜਾ ਮਾਂ ਦੇ ਪੇਟ 'ਚ ਰੋਗ ਲੱਗ ਜੇ ਬੰਦੇ ਨੂੰ, ਉਹਦੇ ਕੋਲੇ ਡਾਕਟਰਾਂ ਦੇ ਕੋਲ ਵੀ ਦਵਾਈ ਨਹੀਂ ਆਉਂਦੀ। ਇਹ ਪਹਿਲਾ ਰੋਗ ਸਾਨੂੰ ਲਾਇਆ। ਹਉਮੈ ਰੋਗ ਮਾਨੁਖ ਕੋ ਦੀਨਾ, ਕਾਮ ਰੋਗ ਮੈਂਗਲ ਵਸ ਕੀਨਾ। ਤੇ ਜਦੋਂ ਪਾਤਸ਼ਾਹ ਨੇ ਸਰੀਰ ਘੜਿਆ, ਨਾਲ ਹੀ ਇਹਦੇ 'ਚ ਹਉਮੈ ਪਾਤੀ। ਤੇ ਮਹਾਰਾਜ ਕਹਿੰਦੇ, ਜਨਮ ਮਰਨ ਉਸੀ ਕੋ ਹੈ ਰੇ। ਕਿਹਨੂੰ? ਹਉਮੈ ਨੂੰ। ਹੁਣ ਸਾਧੂ ਜਨਮ ਮਰਨ ਚ ਕਿਉਂ ਨਹੀਂ ਹੁੰਦੇ? ਕਿਉਂਕਿ ਉਹ ਹਉਮੈ ਦਾ ਨਾਸ਼ ਕਰ ਦਿੰਦੇ। ਆਖੋ ਸਤਨਾਮ।
ਵਾਹਿਗੁਰੂ ਜੀ।
ਹੁਣ ਹਉਮੈ ਨੂੰ ਵਿਸਥਾਰ ਨਾਲ ਦੇਖਣਾ ਹੈ। ਜਦੋਂ ਹਉਮੈ ਦੇ ਅਧੀਨ ਅਗਿਆਨ ਵਸ ਬੰਦਾ ਕਰਮ ਕਰਦਾ ਹੈ, ਤੇ ਕਰਮ ਹੈ ਜਿਹੜੇ ਹਉਮੈ ਕਰਕੇ ਸਾਨੂੰ ਫੜ ਲੈਂਦੇ ਆ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੋਇਆ। ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ। ਹਉ ਵਿੱਚ ਸੱਚ ਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ। ਹੁਣ ਇੱਥੇ ਬੈਠ ਕੇ ਕਹਿੰਦਾ ਮੈਨੂੰ ਰੱਬ ਦਾ ਗਿਆਨ ਹੈ, ਇੰਨੇ ਸੰਨ ਚ ਦੁਨੀਆ ਫਨਾਹ ਹੋ ਜੂਗੀ। ਉਹ ਮੂਰਖਾ, ਮੈਂ ਕਹਿਣਾ, ਕਹਿੰਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਮੈਂ ਨਾਲੇ ਮੈਂ ਤੇ ਨਾਲੇ ਰੱਬ ਦੀ ਗੱਲ ਦੋ ਕਿਵੇਂ ਹੋ ਜਾਣਗੀਆਂ? ਜਿਹਨੇ ਹਉਮੈ ਨੂੰ ਬੁੱਝ ਲਿਆ, ਉਹ ਕਦੇ ਕਹਿੰਦਾ ਨਹੀਂ ਮੈਂ, ਉਹ ਕਹਿੰਦਾ ਤੂੰ। ਮਹਾਰਾਜ ਕਹਿੰਦੇ, ਜੇ ਲੋੜ ਹੈ ਚੰਗਾ ਆਪਣਾ, ਕਰ ਪੁੰਨੋਂ ਨੀਚ ਸਦਾਈ। ਉਹ ਪੁੰਨ ਦੇ ਕਰਮ ਕਰਕੇ ਵੀ ਨੀਵਾਂ ਅਖਵਾਊਗਾ। ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ
ਸਭ ਤੇ ਉੱਚਾ।
ਆਪਸ ਕੋ ਜੋ ਭਲਾ ਕਹਾਵੈ ਤਿਸੈ ਭਲਾਈ
ਨਿਕਟ ਨਾ ਆਵੈ।
ਗੁਰਬਾਣੀ ਤੋਂ ਉਹਦਾ ਜਸਟੀਫਾਈ ਕਰੋ। ਇੱਥੇ ਬੋਲੀ ਜਾਂਦਾ, ਕਹਿੰਦਾ ਮੈਂ ਤੁਹਾਨੂੰ ਕਿਹਾ ਸੀ ਨਾ ਭਾਈ, 25 ਚ ਦੁਨੀਆ ਨਾਸ਼ ਹੋ ਜੂਗੀ। ਲੈ, ਮੈਂ ਕਿਹਾ ਸੀ। ਤੇ ਸਤਿਗੁਰੂ ਕਹਿੰਦੇ, ਹਰ ਕੀ ਗਤ ਨ ਕੋਊ ਜਾਣੈ, ਜੋਗੀ ਜਤੀ ਤਪੀ ਪਉਹਾਰੇ ਅਰਬੈ ਲੋਕ ਸਿਆਣੈ। ਅਗਿਆਨੀਆਂ ਨੂੰ ਤਾਂ ਭਰਮ ਚ ਪਾ ਲੇਗਾ, ਗੁਰਬਾਣੀ ਕੀ ਕਹਿੰਦੀ ਆ? ਇਹ ਹਉਮੈ ਨੂੰ ਪੱਠੇ ਪਾਉਣੇ ਆ, ਸਾਰੇ ਬਚਨ ਕਹਿ ਰਹੇ ਨਾ ਮਹਾਰਾਜ। ਹਉ ਵਿੱਚ ਸੱਚ ਆਰ ਕੂੜਿਆਰ, ਹਉ ਵਿੱਚ ਪਾਪ। ਹਉਮੈ ਕਰਕੇ ਹੀ ਕਹਿੰਦਾ ਨਾ, ਮੈਥੋਂ ਪਾਪ ਹੋ ਗਿਆ, ਮੈਂ ਪੁੰਨ ਕਰਿਆ। ਇਹ ਜਦੋਂ ਤੂੰ ਪਾਪ ਵੀ ਕਰ ਲਿਆ, ਪੁੰਨ ਵੀ ਕਰ ਲਿਆ, ਇਹ ਸੰਸਕਾਰ ਤੈਨੂੰ ਚੁੰਮਣਗੇ।
ਛੁੱਟਣਾ ਕਿਵੇਂ ਹੈ? ਉਹਨੂੰ ਸਰੈਂਡਰ ਕਰਨਾ ਹੈ। ਮੈਂ ਵਿੱਚ ਹੈ ਨਹੀਂ, ਚੰਗਾ ਵੀ ਤੇਰਾ ਤੇ ਮਾੜਾ ਵੀ ਤੇਰਾ। ਇਹ ਕਹਿੰਦਾ ਚੰਗਾ ਮੇਰਾ ਤੇ ਮਾੜਾ ਤੇਰਾ। ਐ ਨਹੀਂ, ਇਹਨੂੰ ਸਰੈਂਡਰ ਕਰਨਾ ਕਹਿੰਦੇ ਆ। ਹਉ ਵਿੱਚ ਸੱਚ ਯਾਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ, ਹਉ ਵਿੱਚ ਨਰਕ ਸੁਰਗ ਅਵਤਾਰ। ਆ ਤੇਰੀ ਹਉਮੈ ਨਰਕ ਸੁਰਗ ਚ ਲੈ ਕੇ ਜਾਂਦੀ ਹੈ। ਹਉ ਵਿੱਚ ਹੱਸੈ, ਹਉ ਵਿੱਚ ਹੀ ਕਈ ਵਾਰੀ ਰੋਵੈ, ਹਉ ਵਿੱਚ ਭਰੀਐ, ਹਉ ਵਿੱਚ ਧੋਵੈ, ਹਉ ਵਿੱਚ ਜਾਤੀ ਜਿਨਸੀ ਖੋਵੈ, ਹਉ ਵਿੱਚ ਮੂਰਖ, ਹਉ ਵਿੱਚ ਮੈਂ ਬੜਾ ਮੂਰਖ ਹਾਂ ਜੀ, ਮੈਨੂੰ ਕੁਝ ਨਹੀਂ ਆਉਂਦਾ। ਇਹਦੇ ਪਿੱਛੇ ਤਾਂ ਹਉਮੈ ਹੀ ਕੰਮ ਕਰਦੀ ਹੈ। ਹਉ ਵਿੱਚ ਸਿਆਣਾ, ਕਹਿੰਦਾ ਮੈਨੂੰ ਰੱਬ ਦਾ ਗਿਆਨ ਹੈ, ਮੇਰੇ ਨਾਲ ਰੱਬ ਸਿੱਧੀ ਗੱਲ ਕਰਦਾ ਹੈ। ਸਿੱਧੀ ਗੱਲ ਕਰਨ ਵਾਲਿਆਂ ਬਾਰੇ ਤਾਂ ਲਿਖਿਆ ਹੈ, ਜਿਨ ਪ੍ਰਭ ਪਾਇਆ ਤਿਨੈ ਛਪਾਇਆ। ਉਹ ਤਾਂ ਦੱਸਦੇ ਹੀ ਨਹੀਂ ਕਿਸੇ ਨੂੰ ਜਿਹਨੂੰ ਮਿਲ ਗਿਆ, ਕਿਉਂਕਿ ਮਿਲੇ ਬਾਅਦ ਦੱਸਣ ਜੋਗਾ ਰਹਿੰਦਾ ਹੀ ਨਹੀਂ। ਜਿੰਨਾ ਚਿਰ ਦੱਸਣ ਵਾਲਾ ਹੈ, ਓਨਾ ਚਿਰ ਦੂਜਾ ਹੈ, ਦੂਜਾ ਇੱਥੇ ਹੈ ਨਹੀਂ। ਇੱਕ ਸੀ, ਇੱਕ ਹੈ, ਇੱਕ ਰਹੇਗਾ। ਮੈਂ ਰੱਬ ਨੂੰ ਵੇਖਿਆ, ਇਹਦਾ ਮਤਲਬ ਝੂਠ ਬੋਲਦਾ ਹੈ। ਜਦੋਂ ਤੂੰ ਰੱਬ ਨੂੰ ਵੇਖਿਆ ਤੇ ਫਿਰ ਦੱਸਣ ਜੋਗਾ ਤਾਂ ਤੂੰ ਰਹਿਣਾ ਹੀ ਨਹੀਂ। ਦੱਸਣ ਜੋਗਾ ਕਿੱਥੇ ਰਹਿ ਗਿਆ?